ਹਾਂਜੀ ਦੋਸਤੋ, ਤੀਜੇ ਸੂਏ ਸੂਣ ਵਾਲੀ ਇੱਕ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਹਾਂ। ਪੂਰੀ ਜਾਣਕਾਰੀ ਤਾਂ ਆਪਾਂ ਬਾਈ ਤੋਂ ਲਵਾਂਗੇ ਵੀ ਕਿੰਨੇ ਕੁ ਦਿਨ ਸੂਣ ਦੇ ਵਿੱਚ ਬਾਕੀ ਨੇ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਫਿਕਸ ਲੇਵੇ ਦੀ ਆ। ਹਜੇ ਢਿੱਲਾਂ ਵੱਲ ਮਿੱਤਰੋ ਬਹੁਤ ਹੈ। ਢਿੱਲਾਂ ਵੱਲ ਦਿਖਾਇਓ ਮਾੜਾ ਜਿਹਾ ਚੈੱਕ ਕਰਕੇ ਪਿੱਛੇ ਨੂੰ ਖਿੱਚ ਕੇ ਨਾ, ਬਹੁਤ ਆ ਹਨਾ।
ਹਾਂਜੀ ਹਾਂਜੀ, ਇਹ ਬਣੂਗੀ।
ਹਜੇ ਤਾਂ ਤਿਆਰ ਹੁੰਦੀ ਹੈ। ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
6-7 ਦਿਨ ਪਏ ਬਈ।
ਦੁੱਧ ਸਹੀ ਕਿੰਨਾ ਕੱਢਿਆ ਵਾ?
18-19 ਲੀਟਰ ਬਈ।
18-19।
ਹੂੰ।
ਹਾਂ, ਤੀਜਾ ਸੂਆ ਸੂੰਦੀ ਆ।
ਤੀਜਾ ਸੂਆ ਸੂੰਦੀ ਆ, ਆਪਣੇ ਘਰ ਦੀ ਵਹਿੜ।
ਠੀਕ ਹੈ। ਥਣ ਬਹੁਤ ਚੰਗਾ ਲੱਗਿਆ ਹਨਾ, ਨਾਲੇ ਮਸ਼ੀਨੀ ਵਾਲਾ ਨਾਲੇ ਹੱਥੀਂ ਚਵਾਈ ਵਾਲਾ ਹਨਾ।
ਹਾਂ, ਕੱਲਾ ਕੱਲਾ ਥਾਂ। ਬਹੁਤ ਸੀਲ ਹੈ, ਬਹੁਤ ਲੈ।
ਠੰਡੀ ਸੀਲ ਬਹੁਤ ਆ। ਇਹਨੂੰ ਇੱਕ ਵਾਰੀ ਤੋਰਿਓ ਮਾੜਾ ਜਿਹਾ ਫਿਰ ਆਪਾਂ। ਰੰਗ ਵੀ ਮਿੱਤਰੋ ਬਹੁਤ ਚੰਗਾ, ਤੀਜਾ ਸੂਆ ਇਹਨੇ ਸੂਣਾ ਹੈ। ਥਣ ਲੇਵੇ ਦੀ ਪੂਰੀ ਸਾਫ਼ ਹੈ। ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਕੱਦ ਕਾਠ ਠੀਕ ਆ, ਬਾਹਲਾ ਛੋਟਾ ਨਹੀਂ, ਸੋਹਣਾ ਕੱਦ ਕਾਠ ਹੈ, ਜਿਵੇਂ ਆਮ ਮਿੱਤਰੋ ਵਹਿੜਾਂ ਦਾ ਹੁੰਦਾ ਓਡਾ ਕੱਦ ਕਾਠ ਹੈ। ਬੇਲ ਵੀ ਚੰਗੀ ਹੈ ਤੇ ਚੰਗੀ ਮਿੱਤਰੋ ਸਮੀ ਵੀ ਆ। ਤੀਜਾ ਸੂਆ ਫਿਰ ਆਪਾਂ ਕਹਿੰਦੇ ਵੀ ਸੂੰਦੀ ਹੈ। ਹਜੇ ਘੱਟੋ ਘੱਟ ਮਿੱਤਰੋ 5-7 ਦਿਨਾਂ ਦੀ ਕੱਚੀ ਆ। ਪਹਿਲਾਂ ਮਗਰੋਂ ਫਿਰ ਆਪਾਂ ਕਹਿੰਦੇ ਪਸ਼ੂ ਕਦੋਂ ਵੀ ਸੂ ਸਕਦਾ। ਮੂੰਹ ਮਾਂਦਰੇ ਦੀ ਬਹੁਤ ਸੋਹਣੀ ਆ। ਥਣ ਬਹੁਤ ਮਿੱਤਰੋ ਕੰਮ ਦਾ ਲੱਗਿਆ। ਫਿਰ ਆਪਾਂ ਕਹਿੰਦੇ ਆ ਜਿਹੜੀ ਚੀਜ਼ ਆਪਾਂ ਮਿੱਤਰੋ ਚੰਗੀ ਲੱਗਦੀ ਆ ਆਪਾਂ ਉਹਦੀ ਤਾਰੀਫ ਕਰਦੇ ਆ। ਰੰਗ ਬਹੁਤ ਸੋਹਣਾ ਹੈ, ਵਜਨ ਚੰਗਾ ਤੇ ਦੁੱਧ ਫੈਂਟ ਕੀ ਹਿਸਾਬ ਕਿਤਾਬ ਆਉਂਦੀ ਰਹੀ ਹੈ, ਤੁਸੀਂ ਪਾਇਆ ਹੋਣਾ?
4050 ਫੈਟ ਆਉਂਦੀ।
4050 ਹਨਾ। ਰੇਟ ਕੀ ਕਰਤਾ ਜਿਹਦਾ ਫਿਰ?
90,000 ਰੁਪਈਆ ਬਈ, ਮੌਕੇ ਤੇ ਮਾਨਤਾਨ ਹੋ ਜੂ, ਹੋ ਜੂਗਾ।
ਮਾਨਤਾਨ ਹੋ ਜੂ ਮੌਕੇ ਤੇ, ਮਾਨਤਾਨ ਹੋ ਜੂ। ਟੀਕਾ ਕਿਹੜਾ ਲੱਗਿਆ ਕੋਈ ਯਾਦ ਹੈ?
ਠੀਕ ਹੈ ਬਈ, ਆਮ ਡਾਕਟਰ ਦੇ ਲੱਗਿਆ ਵਾ ਆਪਣੇ ਜ਼ਿਆਦਾ।
ਠੀਕ ਹੈ। ਤੇ ਫੋਨ ਨੰਬਰ ਦੱਸ ਦਿਓ ਜੀ।
94655 18878, 18878, 878।
94655 18878। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਕਰੋ ਬਾਈ ਦੇ ਨਾਲ ਸੰਪਰਕ। ਪਿੰਡ ਹੈਗਾ ਜੀ ਬੱਜੋਆਣਾ, ਤਹਿਸੀਲ ਬਾਈ ਹੈਗਾ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਭਗਤਾ ਨਥਾਣਾ ਰੋਡ ਤੇ ਮਿੱਤਰੋ ਇਹ ਪਿੰਡ ਆਉਂਦਾ, ਕਲਿਆਣ ਲੰਘਣਸਾਰ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ।
ਢਿੱਲਾ ਬਹੁਤ ਪਿਆ।
ਹਾਂ, ਢਿੱਲਾਂ ਵੱਲ ਮਿੱਤਰੋ ਚੰਗੀਆਂ ਨੇ। ਦੁੱਧ ਫੇਰ ਆਪਾਂ ਕਹਿੰਦੇ ਵੀ 18-19 ਲੀਟਰ ਖੁੱਲ੍ਹਾ ਕੱਢ ਦੇਣਾ, ਜਿਹੜੇ ਹਿਸਾਬ ਨਾਲ ਮਿੱਤਰੋ ਇਹਦੀ ਤਿਆਰੀ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।